ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਅਗਮ ਬੁਟੀਕ ਤੇ। ਹਾਂਜੀ, ਅੱਜ ਮੈਂ ਤੁਹਾਡੇ ਲਈ ਸਿੰਪਲ ਸਲਵਾਰ ਦੀ ਕਟਿੰਗ ਵੀਡੀਓ ਲੈ ਕੇ ਆਈ ਹਾਂ ਤੇ ਇਸ ਸਲਵਾਰ ਦੀ ਲੰਬਾਈ ਹੈਗੀ ਆਪਣੇ ਕੋਲ 38 ਇੰਚ, ਬੈਲਟ 25 ਇੰਚ ਹੈ ਤੇ ਆਪਣੇ ਕੋਲ ਜਿਹੜਾ ਪੌਂਚਾ ਹੈ ਉਹ 7 ਇੰਚ ਹੈ। ਠੀਕ ਹੈ ਜੀ। ਹਾਂਜੀ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ ਜੀ ਤੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇਕਰ ਤੁਸੀਂ ਸਕਿੱਪ ਕਰੋਗੇ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਆਪਾਂ ਕਿਵੇਂ ਕਟਿੰਗ ਦੱਸੀ ਹੈ। ਹਾਂਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਜੇਕਰ ਤੁਹਾਨੂੰ ਕਿਸੇ ਚੀਜ਼ ਦੀ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ।
ਹਾਂਜੀ, ਸਲਵਾਰ ਆਪਾਂ ਦੋ ਤਰੀਕਿਆਂ ਨਾਲ ਕੱਟ ਸਕਦੇ ਹਾਂ। ਪਹਿਲਾ ਤਰੀਕਾ ਵੀ ਆਪਾਂ ਇੱਕ ਸਾਈਡ ਤੋਂ ਪੌਂਚਾ ਕੱਢਾਂਗੇ ਤੇ ਇਧਰੋਂ ਬੈਲਟ ਨਿਕਲ ਜੂਗੀ, ਠੀਕ ਹੈ ਜੀ। ਬਾਕੀ ਜਿਹੜਾ ਆਪਣੇ ਕੋਲ ਬਚਿਆ ਕੱਪੜਾ, ਇਹਨੂੰ ਆਪਾਂ ਡਬਲ ਫੋਲਡ ਕਰਕੇ ਤੇ ਇਹਦੇ ਵਿੱਚੋਂ ਆਪਾਂ ਕੁੰਦੇ ਕੱਢ ਲਾਂਗੇ। ਤੇ ਦੂਜਾ ਤਰੀਕਾ ਇਹ ਹੁੰਦਾ ਵੀ ਆਪਾਂ ਸਾਰੇ ਕੱਪੜੇ ਨੂੰ ਇਸ ਤਰੀਕੇ ਨਾਲ ਡਬਲ ਫੋਲਡ ਕਰਕੇ, ਇਸ ਤਰੀਕੇ ਨਾਲ ਡਬਲ ਫੋਲਡ ਕਰ ਲਾਂਗੇ ਆਪਾਂ, ਤੇ ਆਪਾਂ ਇੱਕ ਸਾਈਡ ਤੋਂ ਪੌਂਚਾ ਕੱਢਾਂਗੇ ਤੇ ਦੂਜੇ ਪਾਸੇ ਤੋਂ ਆਪਾਂ ਕੁੰਦੇ ਕੱਢਾਂਗੇ, ਠੀਕ ਹੈ ਜੀ। ਇਹ ਦੂਜਾ ਤਰੀਕਾ ਹੁੰਦਾ, ਆਪਾਂ ਉਦੋਂ ਵਰਤਦੇ ਹਾਂ ਜਦੋਂ ਆਪਣੇ ਕੋਲ ਸਲਵਾਰ ਦਾ ਕੱਪੜਾ ਘੱਟ ਹੋਵੇ ਜਾਂ ਆਪਣੇ ਕੋਲ 2.5 ਮੀਟਰ ਹੋਵੇ, ਉਦੋਂ ਆਪਾਂ ਇਹ ਤਰੀਕਾ ਵਰਤਣਾ ਹੁੰਦਾ। ਵੈਸੇ ਆਪਾਂ ਸਲਵਾਰ ਦੀ ਕਟਿੰਗ ਇਸ ਤਰੀਕੇ ਨਾਲ ਹੀ ਕਰਦੇ ਹਾਂ, ਕਿਉਂਕਿ ਆਪਣੇ ਕੋਲ ਹੁਣ ਕੱਪੜਾ ਬਹੁਤ ਹੈ ਤੇ ਸਲਵਾਰ ਆਪਾਂ ਹਲਕੀ ਵੀ ਨਹੀਂ ਬਣਾਉਣੀ, ਇਸ ਲਈ ਆਪਾਂ ਇਸ ਪਹਿਲੇ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ। ਤੇ ਕਦੇ ਵੀ ਸਲਵਾਰ ਕੱਟਣ ਤੋਂ ਪਹਿਲਾਂ ਇੱਕ ਵਾਰੀ ਕੱਪੜੇ ਨੂੰ ਮਿਣਤੀ ਜ਼ਰੂਰ ਕਰਨੀ ਚਾਹੀਦੀ ਹੈ ਤੇ ਕੱਪੜੇ ਸਲਵਾਰ ਦੀ ਮਿਣਤੀ ਵੀ ਜ਼ਰੂਰ ਕਰਨੀ ਚਾਹੀਦੀ ਹੈ ਵੀ ਆਪਾਂ ਨੂੰ ਸਲਵਾਰ ਇਹਦੇ ਵਿੱਚ ਬਣ ਜੂਗੀ ਜਾਂ ਨਹੀਂ। ਹੁਣ ਆਪਾਂ ਪਹਿਲਾਂ ਕੀ ਕਰਾਂਗੇ, ਆਪਾਂ ਇਸ ਦੀ ਉਲਟੀ ਸਾਈਡ ਨੂੰ, ਆਹ ਸਿੱਧੀ ਸਾਈਡ ਹੈ, ਇਹਨੂੰ ਆਪਾਂ ਥੱਲੇ ਕਰਾਂਗੇ ਤੇ ਜਿਹੜੀ ਉਲਟੀ ਸਾਈਡ ਹੈ ਇਸ ਨੂੰ ਉੱਪਰ ਕਰਾਂਗੇ ਇਸ ਤਰੀਕੇ ਨਾਲ। ਹੁਣ ਪਹਿਲਾਂ ਆਪਾਂ ਪੌਂਚੇ ਕੱਟਾਂਗੇ। ਹਾਂਜੀ, ਪਹਿਲਾਂ ਆਪਾਂ ਪੌਂਚਾ ਕੱਟਾਂਗੇ। ਤਿਆਰ ਪੌਂਚਾ ਆਪਣੇ ਕੋਲ 7 ਇੰਚ ਹੈ ਤੇ ਆਪਾਂ ਡਬਲ ਕਰਕੇ ਰੱਖਣਾ 14 ਇੰਚ। ਆਪਾਂ 14 ਇੰਚ ਨਾਪ ਲਵਾਂਗੇ ਪੌਂਚੇ ਦੀ ਚੌੜਾਈ। ਤੇ ਆਪਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਆਪਾਂ ਸਾਈਡ ਤੋਂ ਕੱਪੜਾ ਵੀ ਨਾਪ ਕੇ ਦੇਖਣਾ।
ਵੀ ਇਧਰੋਂ ਆਪਣੀ ਬੈਲਟ ਬਣਦੀ ਹੈ ਜਾਂ ਨਹੀਂ। ਆ ਦੇਖੋ, ਆਪਣੇ ਕੋਲ ਮਗਰ 16 ਇੰਚ ਬਚਦਾ ਕੱਪੜਾ ਤੇ ਆਪਣੇ ਕੋਲ ਬੈਲਟ ਵਧੀਆ ਆਸਾਨੀ ਨਾਲ ਨਿਕਲ ਜੂਗੀ। ਜੇਕਰ ਤੁਹਾਡੇ ਕੋਲ ਕੱਪੜੇ ਦਾ ਪੰਨਾ ਘੱਟ ਹੈ, ਫਿਰ ਤੁਸੀਂ ਇਹਦੀ ਚੌੜਾਈ ਘੱਟ ਰੱਖ ਸਕਦੇ ਹੋ, 12 ਜਾਂ 13 ਰੱਖ ਸਕਦੇ ਹੋ, ਵੀ ਆਪਣੀ ਬੈਲਟ ਇੱਥੋਂ ਪੂਰੀ ਹੋਣੀ ਚਾਹੀਦੀ ਹੈ। ਤੇ ਫਿਰ ਜਿਹੜੀ ਆਪਣੇ ਇੱਥੋਂ ਪਹੁੰਚਾ ਘਟੂਗਾ, ਉਹ ਆਪਾਂ ਕੁੰਦੇ ਦੇ ਵਿੱਚ ਕੱਢ ਦਾਂਗੇ। ਕੁੰਦਾ ਆਪਾਂ ਥੋੜਾ ਵੱਧ ਕਰਕੇ ਰੱਖਾਂਗੇ ਤਾਂ ਉਹਦੇ ਨਾਲ ਆਪਣਾ ਕੀ ਪਹੁੰਚਾ ਪੂਰਾ ਹੋ ਜਾਊਗਾ। ਤੇ ਪਹਿਲਾਂ ਜਿਹੜਾ ਉੱਪਰੋਂ ਕਾਨ ਨਿਕਲਦਾ, ਆਪਾਂ ਇਹਨੂੰ ਇੱਕ ਸਾਈਡ ਤੇ ਕੱਢ ਦਾਂਗੇ ਸਕੇਲ ਨਾਲ। ਆਪਾਂ ਆਸਾਨੀ ਨਾਲ ਨਿਸ਼ਾਨ ਲਾ ਸਕਦੇ ਹਾਂ। ਹੁਣ ਆਪਣੇ ਕੋਲ ਕੱਪੜੇ ਵਿੱਚ ਕੋਈ ਕਾਨ ਨਹੀਂ ਹੈਗਾ, ਕਾਨ ਆਪਾਂ ਪਹਿਲਾਂ ਹੀ ਕੱਢਤਾ। ਆਪਣੇ ਕੋਲ ਸਲਵਾਰ ਦੀ ਲੰਬਾਈ ਸੀ 38 ਇੰਚ ਤੇ ਆਪਾਂ 5 ਇੰਚ ਬੈਲਟ ਦਾ ਮਾਈਨਸ ਕਰਾਂਗੇ ਹੁਣ। 1, 2, 3, 4, 5, ਆਪਾਂ 5 ਇੰਚ ਮਾਈਨਸ ਕਰਿਆ, ਆਪਣੇ ਕੋਲ 33 ਇੰਚ ਤਿਆਰ ਰਹਿੰਦੀ ਹੈ। ਸਲਵਾਰ ਦਾ ਪਹੁੰਚਾ ਆਪਣੇ ਕੋਲ 33 ਇੰਚ ਤਿਆਰ ਰਹਿੰਦਾ। ਤੇ ਆਪਾਂ ਹੁਣ ਇਹਦੇ ਵਿੱਚ 1 ਇੰਚ ਪਲੱਸ ਕਰਾਂਗੇ। 1 ਇੰਚ ਪਲੱਸ ਆਪਾਂ ਕਿਉਂ ਕਰਿਆ? ਕਿਉਂਕਿ ਅੱਧਾ ਇੰਚ ਆਪਾਂ ਉੱਪਰ ਬੈਲਟ ਵਿੱਚ ਮੋੜਨ ਵਾਸਤੇ ਰੱਖਣਾ ਤੇ ਅੱਧਾ ਇੰਚ ਪਹੁੰਚੇ ਵਿੱਚ। ਇਸ ਲਈ ਆਪਾਂ 34 ਇੰਚ ਤੇ ਨਿਸ਼ਾਨ ਲਾਵਾਂਗੇ। ਇਦਾਂ ਕਰਕੇ ਆਪਾਂ ਨਿਸ਼ਾਨ ਲਾਉਣਾ। ਆ ਦੇਖੋ, ਆਪਾਂ 34 ਇੰਚ ਤੇ ਨਿਸ਼ਾਨ ਲਾ ਲਿਆ ਹੁਣ। ਤੇ ਹੁਣ ਆਪਾਂ ਪੌਂਚੇ ਨੂੰ ਕੱਟ ਦਾਂਗੇ। ਆ ਦੇਖੋ, 14 ਇੰਚ ਆਪਾਂ ਪੌਂਚਾ ਤਿਆਰ ਰੱਖਤਾ। ਹੁਣ ਆਪਾਂ ਪੌਂਚੇ ਦੇ ਵਿੱਚ ਕਾਟ ਪਾਉਣੀ ਹੈ। ਹਾਂਜੀ, ਪਹਿਲਾਂ ਆਪਾਂ ਪੌਂਚੇ ਨੂੰ ਇਸ ਤਰੀਕੇ ਨਾਲ ਮੋੜ ਕੇ ਰੱਖ ਲਾਂਗੇ। ਆਪਾਂ ਹੁਣ ਇਹਦੇ ਵਿੱਚ ਅੱਧੇ ਇੰਚ ਦੀ ਕਾਟ, 1.5 ਇੰਚ ਦੀ ਕਾਟ ਪਾਵਾਂਗੇ ਤੇ ਇੱਥੋਂ ਆਪਾਂ ਰੱਖਾਂਗੇ 5 ਇੰਚ। ਠੀਕ ਹੈ ਜੀ।
ਇਹ ਕਾਟ ਬਾਅਦ 'ਚ ਵੀ ਪਾ ਸਕਦੇ ਹਾਂ ਆਪਾਂ ਤੇ ਪਹਿਲਾਂ ਵੀ ਪਾ ਸਕਦੇ ਹਾਂ, ਜਦੋਂ ਆਪਾਂ ਸਲਵਾਰ ਸਟਿਚ ਕਰਦੇ ਹਾਂ ਉਦੋਂ ਵੀ ਕਾਟ ਪਾ ਸਕਦੇ ਹਾਂ। ਤੇ ਆਪਾਂ ਇੱਥੇ ਸੈਂਟਰ 'ਚ ਇੱਕ ਕੱਟ ਲਾਉਣਾ। ਹਾਂਜੀ, ਹੁਣ ਆਪਾਂ ਬੈਲਟ ਕੱਟਾਂਗੇ। ਜਿੰਨਾ ਆਪਣੇ ਕੋਲ ਕੱਪੜਾ ਬਚਦਾ ਬਾਅਦ 'ਚ ਆਪਾਂ ਸਾਰੇ ਨੂੰ ਇਸ ਤਰ੍ਹਾਂ ਆਪਾਂ ਡਬਲ ਫੋਲਡ ਕਰਕੇ ਰੱਖ ਲਾਂਗੇ। ਆਪਾਂ ਪਹਿਲਾਂ ਬੈਲਟ ਦੀ ਚੌੜਾਈ ਦੇਖਾਂਗੇ ਕਿੰਨੀ ਆ। ਆਪਣਾ ਤਿਆਰ ਬੈਲਟ ਹੈਗੀ ਆ 25 ਇੰਚ ਤੇ ਆਪਾਂ 26 ਇੰਚ ਰੱਖਾਂਗੇ, 1 ਇੰਚ ਪਲੱਸ ਕਰਕੇ ਰੱਖਾਂਗੇ। ਆਪਾਂ 1 ਇੰਚ ਹੀ ਪਲੱਸ ਕਰਨਾ, 25 ਇੰਚ ਆ ਤਾਂ। ਤੇ ਆਪਣੇ ਕੋਲ ਚੌੜਾਈ 5 ਇੰਚ ਆਪਾਂ ਬੈਲਟ ਤਿਆਰ ਰੱਖਣੀ ਹੈ, ਠੀਕ ਹੈ। ਤੇ ਉਹਦੇ ਵਿੱਚ ਆਪਾਂ ਅੱਧਾ ਇੰਚ ਰੱਖਾਂਗੇ ਆਪਾਂ ਥੱਲੇ ਫੋਲਡਿੰਗ ਵਾਸਤੇ। 5 ਇੰਚ ਆਪਾਂ ਬੈਲਟ ਤਿਆਰ ਰੱਖਣੀ ਆ ਤੇ ਆਪਾਂ 2 ਇੰਚ ਜਾਂ 2.5 ਇੰਚ ਆਪਾਂ ਰੱਖ ਸਕਦੇ ਹਾਂ ਉੱਪਰ। ਆਪਣੇ ਕੋਲ 2.5 ਇੰਚ ਬਚਦਾ ਤਾਂ ਆਪਾਂ ਕਟਿੰਗ ਨਹੀਂ ਕਰਨਾ, ਇਸ ਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਦਾਂਗੇ। ਜੇ ਤੁਹਾਡੇ ਕੋਲ 7.5 ਵੀ ਬਚਦਾ ਕੱਪੜਾ ਤਾਂ ਤੁਸੀਂ 7.5 ਵਿੱਚ ਵੀ 5 ਇੰਚ ਬੈਲਟ ਤਿਆਰ ਕਰ ਸਕਦੇ ਹੋ। ਕੱਟ ਲਾਂਗੇ। ਆਪਾਂ ਸਲਵਾਰ ਦੇ ਕੁੰਦੇ ਕੱਟਾਂਗੇ। ਜਿੰਨਾ ਵੀ ਆਪਣੇ ਕੋਲ ਫਿਰ ਕੱਪੜਾ ਬਚਦਾ ਆਪਾਂ ਸਾਰਾ ਹੀ ਡਬਲ ਫੋਲਡ ਇਸ ਤਰ੍ਹਾਂ ਕਰ ਲਾਂਗੇ। ਆ ਦੇਖੋ, ਇਸ ਤਰੀਕੇ ਨਾਲ।
ਹਾਂਜੀ, ਆਪਣੇ ਕੋਲ ਬਚਿਆ ਕੱਪੜਾ ਸੀ ਜਿਹੜਾ, ਉਹ ਸਾਰਾ ਆਪਾਂ ਡਬਲ ਫੋਲਡ ਕਰਕੇ ਆਪਾਂ ਇਸ ਤਰ੍ਹਾਂ ਵਿਛਾ ਲੈਣਾ। ਤੇ ਹੁਣ ਆਪਾਂ ਪੌਂਚੇ ਜਿਵੇਂ 34 ਇੰਚ ਦੇ ਕੱਟੇ ਸੀ, ਉਵੇਂ ਆਪਾਂ ਕੁੰਦੇ ਕੱਢਾਂਗੇ ਹੁਣ। ਤੇ ਆਪਾਂ 34 ਇੰਚ ਦਾ ਨਿਸ਼ਾਨ ਲਾ ਲਾਂਗੇ ਇੱਕ ਪਾਸੇ ਤੇ ਹੁਣ ਆਪਾਂ 2 ਇੰਚ ਦਾ ਕੁੰਦਾ ਕੱਢਾਂਗੇ। ਬਾਕੀ ਜਿਹੜਾ ਬਚਿਆ ਕੱਪੜਾ ਉਹ ਆਪਾਂ ਇੱਕ ਵਾਰੀ ਛੱਡ ਦਾਂਗੇ, ਆਪਾਂ ਆਸਣ ਵਿੱਚੋਂ ਕੱਢਾਂਗੇ। ਹਾਂਜੀ, ਇਸੇ ਤਰੀਕੇ ਨਾਲ ਹੀ ਆਪਾਂ ਦੂਜੇ ਪਾਸੇ ਨਿਸ਼ਾਨ ਲਾ ਲਾਂਗੇ। ਹਾਂਜੀ, ਹੁਣ ਜਿੱਥੋਂ ਆਪਾਂ ਕੁੰਦਿਆਂ ਦੇ ਨਿਸ਼ਾਨ ਲਾਇਆ, ਉੱਧਰ ਆਪਾਂ ਇੰਚੀ ਟੇਪ ਰੱਖਣਾ ਦੋਨੇ ਪਾਸਿਆਂ ਤੋਂ ਫੜ ਕੇ ਤੇ ਆਪਾਂ ਸੈਂਟਰ ਦੇ ਵਿੱਚ ਆਪਾਂ ਨਿਸ਼ਾਨ ਲਾ ਲਾਂਗੇ। ਤੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਾਉਣਾ, ਕਿਉਂਕਿ ਆਸਣ ਆਪਾਂ ਵਿੱਚੋਂ ਕੱਢਣਾ। ਆਪਣੇ ਕੋਲ ਤਿਆਰ ਆਸਣ 9 ਇੰਚ ਹੈ ਤੇ ਆਪਾਂ 1 ਇੰਚ ਪਲੱਸ ਕਰਕੇ ਨਿਸ਼ਾਨ ਲਾਉਣਾ, 10 ਇੰਚ ਤੇ ਨਿਸ਼ਾਨ ਲਾਵਾਂਗੇ।
ਦੋਨੇ ਪਾਸਿਆਂ ਤੇ ਇਹ ਨਿਸ਼ਾਨ ਲਾ ਲੈਣਾ। ਆਪਾਂ ਨਾਪ ਕੇ ਦੇਖਣਾ ਵੀ ਕਿੰਨੇ ਇੰਚ ਹੈਗਾ, ਫਿਰ ਬਰਾਬਰ ਰੱਖ ਰੱਖ ਕੇ ਫਿਰ ਹੀ ਦੂਜੇ ਪਾਸੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਸਾਰੇ ਨਿਸ਼ਾਨ ਲਾ ਲਏ ਤੇ ਹੁਣ ਆਪਾਂ ਕਟਿੰਗ ਕਰ ਦਾਂਗੇ। ਕੱਟਣ ਤੋਂ ਬਾਅਦ ਹੁਣ ਆਪਾਂ ਦੋਨੇ ਪਾਸਿਆਂ ਦੇ ਆਪਾਂ ਬਰਾਬਰ ਕਰਕੇ ਰੱਖ ਲਾਂਗੇ ਕੁੰਦਿਆਂ ਨੂੰ। ਇਸ ਤਰੀਕੇ ਨਾਲ ਕਰਕੇ ਦੇਖ ਲਾਂਗੇ, ਜੇ ਮਾੜਾ ਮੋਟਾ ਵਾਧਾ ਕੱਪੜਾ ਤਾਂ ਆਪਾਂ ਕੱਟ ਦਾਂਗੇ। ਹਾਂਜੀ, ਆਪਾਂ ਸਲਵਾਰ ਕਟਿੰਗ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ ਤੇ ਇਹ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.